G7, group of 7, ਸੱਤ ਕੰਟਰੀਜ਼ ਦਾ ਸੰਘ ਜੋੜ, ਸੱਤ ਕੰਟਰੀਜ਼ ਦਾ ਇਕੱਠ। ਦੁਨੀਆ ਦੀਆਂ ਸੱਤ ਉਹ ਕੰਟਰੀਜ਼ ਜਿਹੜੀਆਂ ਕਿ ਬਹੁਤ ਅਮੀਰ ਨੇ ਤੇ ਉਹ ਇਕੱਠੀਆਂ ਬੈਠ ਕੇ ਵੱਖਰੇ ਵੱਖਰੇ ਜਿਹੜੇ ਮੁੱਦੇ ਨੇ, ਉਹਨਾਂ ਤੇ ਡਿਸਕਸ ਕਰਦੀਆਂ ਨੇ। ਮੁੱਦੇ ਉਹਨਾਂ ਦੇ ਆਪਣੇ ਹੋ ਸਕਦੇ ਨੇ ਜਾਂ ਸਾਰੀ ਦੁਨੀਆ ਦੇ ਵਿੱਚ ਚੱਲ ਰਹੇ ਜਿਹੜੇ ਮੁੱਦੇ ਨੇ, ਉਹ ਹੋ ਸਕਦੇ ਨੇ। ਦੁਨੀਆ ਦੇ ਵਿੱਚ ਇਕਨੋਮਿਕ ਕੰਡੀਸ਼ਨ ਹੋ ਸਕਦੀ ਹੈ, ਪੋਲੀਟੀਕਲ ਏਜੰਡਾ ਹੋ ਸਕਦਾ ਹੈ, ਕਲਾਈਮੇਟ ਹੋ ਸਕਦਾ ਹੈ ਜਾਂ ਫਿਰ ਟ੍ਰੇਡ ਹੋ ਸਕਦਾ ਹੈ। ਹੁਣ ਇਸ ਜਿਹੜਾ ਸੰਘ ਜੋੜ ਹੈ, ਉਹਦੇ ਵਿੱਚ US, Canada, UK, France, Germany, Italy ਤੇ ਜਾਪਾਨ ਹੈ। ਇਸ ਵਾਰੀ ਇਹ ਮੀਟਿੰਗ ਕੈਨੇਡਾ ਵਿੱਚ ਹੋ ਰਹੀ ਹੈ। ਇਹ ਜੂਨ ਦੀ 15 ਤਰੀਕ ਤੋਂ ਜੂਨ ਦੀ 17 ਤਰੀਕ ਤੱਕ ਚੱਲ ਰਹੀ ਹੈ। ਅੱਜ ਚੱਲ ਰਹੀ ਹੈ ਇਹ ਮੀਟਿੰਗ। ਅਲਬਰਟਾ ਦੇ ਕੈਨਾਨਾਸਕਿਸ ਸਿਟੀ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ। ਬੈਂਫ ਬਹੁਤ ਫੇਮਸ ਸਿਟੀ ਹੈ, ਉਹਦੇ ਤੋਂ ਤਕਰੀਬਨ 80 ਕੁ ਕਿਲੋਮੀਟਰ ਦੂਰ ਕੈਨਾਨਾਸਕਿਸ ਦੇ ਵਿੱਚ ਇਹ G7 ਦੀ ਮੀਟਿੰਗ ਅੱਜ ਚੱਲ ਰਹੀ ਹੈ। ਇਸ ਵਾਰੀ ਮਿਸਟਰ ਮਾਰਕ ਕਾਰਨੀ, ਕੈਨੇਡਾ ਦੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਸਿਰਫ ਇਹ ਸੱਤ ਲੀਡਰਸ ਨੂੰ ਨਹੀਂ ਬੁਲਾਇਆ, ਉਹਨਾਂ ਨੇ ਹੋਰ ਵੀ ਬਹੁਤ ਸਾਰੇ ਲੀਡਰਸ ਜਿਹੜੇ ਨੇ ਦੁਨੀਆ ਤੋਂ ਕਾਲ ਕੀਤੇ ਨੇ। ਔਰ ਉਹਦੇ ਵਿੱਚ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਪ੍ਰਾਈਮ ਮਿਨਿਸਟਰ ਮਿਸਟਰ ਮੋਦੀ, ਉਹਨਾਂ ਨੂੰ ਬੁਲਾਇਆ ਗਿਆ। ਜਦੋਂ ਮਿਸਟਰ ਮਾਰਕ ਕਾਰਨੀ ਨੂੰ ਪੁੱਛਿਆ ਗਿਆ ਕਿ ਪ੍ਰਾਈਮ ਮਿਨਿਸਟਰ ਮਿਸਟਰ ਮੋਦੀ ਨੂੰ ਕਿਉਂ ਬੁਲਾਇਆ ਗਿਆ, ਤਾਂ ਉਹ ਕਹਿੰਦੇ ਕਿ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਮੇਜਰ ਇਕਨੋਮਿਕ ਫੋਰਸ ਹੈ ਅੱਜ ਦੇ ਸਮੇਂ ਦੇ ਵਿੱਚ, ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਮਿਸਟਰ ਮੋਦੀ ਇਹ ਜਿਹੀਆਂ ਜਿਹੜੀਆਂ ਮੀਟਿੰਗਸ ਹੈ, ਉਹਦਿਆਂ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕੇ। ਮੈਕਸੀਕੋ ਤੋਂ ਕਲੌਡੀਆ ਸ਼ੇਨਬਾਮ, ਉਥੋਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਉਹ ਵੀ ਪਹੁੰਚੇ ਨੇ। ਉਹਨਾਂ ਦਾ ਏਜੰਡਾ ਇਹ ਸੀ ਕਿ ਮਿਸਟਰ ਟਰੰਪ ਦੇ ਨਾਲ ਤੇ ਕੈਨੇਡਾ ਨਾਲ ਬੈਠ ਕੇ ਜਿਹੜੀ ਇਹ ਨਾਰਥ ਅਮਰੀਕਾ ਟ੍ਰੇਡ ਹੈ, ਉਹਦੇ ਬਾਰੇ ਗੱਲਬਾਤ ਕੀਤੀ ਜਾਵੇ। ਯੂਰਪੀਅਨ ਤੇ ਨੈਟੋ ਲੀਡਰਸ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚੋਂ Australia, south Africa, south Korea, Indonesia ਤੇ ਬ੍ਰਾਜ਼ੀਲ ਦੇ ਲੀਡਰਸ ਵੀ ਜਿਹੜੇ ਨੇ, ਉਹ ਅਲਬਰਟਾ ਦੇ ਵਿੱਚ ਪਹੁੰਚੇ ਹੋਏ ਨੇ। ਜੇ ਗੱਲ ਕਰੀਏ ਕੈਨੇਡਾ ਦੀ, ਤਾਂ ਕੈਨੇਡਾ ਦਾ ਮੇਨ ਮੁੱਦਾ ਟੈਰਿਫ ਦਾ ਹੈ। ਸਟੀਲ ਦੀ, ਐਲੂਮੀਨੀਅਮ ਦੀ ਤੇ ਆਟੋ ਦੇ ਉੱਪਰ ਜਿਹੜੀ ਟੈਰਿਫ ਲੱਗ ਰਹੀ ਹੈ, ਉਸ ਦੇ ਉੱਪਰ ਹੀ ਜਿਹੜਾ ਹੈਗਾ ਉਹ ਮੇਨ ਮੁੱਦਾ ਜਿਹੜਾ ਉਹ ਰੱਖਿਆ ਜਾਏਗਾ। ਖੈਰ, ਹੁਣ ਜਦੋਂ ਮਿਸਟਰ ਡੋਨਲਡ ਟਰੰਪ ਵੀ ਇਸ ਮੀਟਿੰਗ ਦੇ ਵਿੱਚ ਪਹੁੰਚੇ, ਤਾਂ ਪਹੁੰਚਦੇ ਸਾਰ ਸਭ ਤੋਂ ਪਹਿਲਾਂ ਤਾਂ ਉਹ ਜਦੋਂ G7 ਦੀ ਮੀਟਿੰਗ 'ਚ ਆਏ, ਉਹਨਾਂ ਨੇ ਇੱਕ ਬਰੋਚ ਲਗਾਇਆ ਹੋਇਆ ਸੀਗਾ। ਪਹਿਲਾਂ ਤਾਂ ਉੱਪਰ ਅਮਰੀਕਨ ਫਲੈਗ ਦਾ ਬਰੋਚ ਸੀ ਔਰ ਨੀਚੇ ਅਮਰੀਕਾ ਤੇ ਕੈਨੇਡਾ ਦਾ ਇਕੱਠਾ ਜਿਹੜਾ ਬਰੋਚ ਲੱਗਿਆ ਹੋਇਆ ਸੀ। ਉਹਦੇ ਤੋਂ ਕਿਆਸ ਰਾਈਆਂ ਬਹੁਤ ਲਗਾਈਆਂ ਜਾ ਰਹੀਆਂ ਨੇ। ਕੋਈ ਤਾਂ ਕਹਿ ਰਿਹਾ ਹੈਗਾ ਕਿ ਉਹਨਾਂ ਨੇ ਇਹ ਸ਼ੋਅ ਕੀਤਾ ਹੈ ਕਿ ਉਹ ਇਸ ਵਾਰੀ ਖੁਸ਼ੀ ਦੇ ਨਾਲ ਇੱਥੇ ਕੈਨੇਡਾ 'ਚ ਆਏ ਨੇ ਤੇ ਸ਼ਾਇਦ ਉਹ ਕੋਈ ਵਧੀਆ ਟ੍ਰੇਡ ਡੀਲ ਜਿਹੜੀ ਹੈ ਉਹ ਕਰਨਗੇ। ਦੂਸਰੀਆਂ ਕਿਆਸ ਰਾਈਆਂ ਇਹ ਵੀ ਹੈਗੀਆਂ ਨੇ ਕਿ ਉਹ ਕੈਨੇਡਾ ਨੂੰ 51ਵੀਂ ਸਟੇਟ ਬਣਾਉਣਾ ਚਾਹੁੰਦੇ ਨੇ, ਸ਼ਾਇਦ ਇਹ ਉਹਦੇ ਕਰਕੇ ਲੱਗਿਆ। ਮਿਸਟਰ ਡੋਨਲਡ ਟਰੰਪ ਨੇ ਅੱਜ ਇੱਕ ਹੋਰ ਗੱਲ ਛੇੜੀ, 2014 ਦੀ ਗੱਲ। ਉਹ ਕਹਿੰਦੇ 2014 ਦੇ ਵਿੱਚ ਰਸ਼ੀਆ ਨੂੰ, ਪਹਿਲਾਂ G7 G8 ਸੀ, ਰਸ਼ੀਆ ਨੂੰ G8 ਦੇ ਵਿੱਚੋਂ ਕੱਢ ਕੇ ਚੰਗਾ ਨਹੀਂ ਕੀਤਾ ਗਿਆ ਔਰ ਕਹਿੰਦੇ ਇਹ ਕੀਤਾ ਸੀ ਮਿਸਟਰ ਜਸਟਿਨ ਟਰੂਡੋ ਤੇ ਮਿਸਟਰ ਬਰਾਕ ਓਬਾਮਾ ਨੇ। ਲੇਕਿਨ ਮਿਸਟਰ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਬਣੇ ਆ ਜੀ 2015 ਦੇ ਵਿੱਚ। ਉਸ ਟਾਈਮ ਜਦੋਂ G8 ਨੂੰ G7 ਬਣਾਇਆ ਗਿਆ ਸੀ, ਸਟੀਫਨ ਹਾਰਪਰ ਪ੍ਰਾਈਮ ਮਿਨਿਸਟਰ ਸੀ।
The G7 used to be the G8. Barack Obama and a person named Trudeau didn't want to have Russia in. And I would say that that was a mistake because I think you wouldn't have a war right now if you had Russia in. And you wouldn't have a war right now if Trump were president 4 years ago. But it's
Canada the main ਮੁੱਦਾ ਇਸ ਵਾਰੀ ਜਿਹੜਾ ਡਿਸਕਸ ਕੀਤਾ ਜਾਣਾ ਸੀ, ਜਿਹਦੇ ਤੇ ਜ਼ੋਰ ਪਾ ਕੇ ਰੱਖਣਾ ਸੀ, ਉਹ ਤਾਂ ਹੈ ਜੀ AI, forest fires, critical minerals ਤੇ ਦੁਨੀਆ ਦੇ ਵਿੱਚ ਜਿਹੜੀਆਂ ਲੜਾਈਆਂ ਚੱਲ ਰਹੀਆਂ ਨੇ, ਉਹਦੇ ਬਾਰੇ ਡਿਸਕਸ਼ਨ ਹੋਣੀ ਹੈ। ਤੇ ਨਾਲ ਦੀ ਨਾਲ ਸਭ ਤੋਂ ਜ਼ਿਆਦਾ ਮੇਨ ਮੁੱਦਾ ਇਹ ਹੈ ਜੀ ਕਿ ਕੈਨੇਡਾ ਉੱਪਰ ਜਿਹੜੇ ਟੈਰਿਫ ਲੱਗੇ ਹੋਏ ਨੇ, ਜਿਹੜੇ ਸਟੀਲ ਦੇ ਉੱਪਰ ਟੈਰਿਫ ਨੇ, ਐਲੂਮੀਨੀਅਮ ਦੇ ਉੱਪਰ ਟੈਰਿਫ ਨੇ, ਜਿਹੜੇ ਕਿ ਪਿਛਲੇ ਮਹੀਨੇ ਤੋਂ ਦੁੱਗਣੇ ਹੋ ਗਏ ਸੀ, ਉਹਨਾਂ ਨੂੰ ਕਿਸ ਤਰੀਕੇ ਘਟਾਇਆ ਜਾਵੇ। ਹੁਣ G7 ਦੀ ਜਿਹੜੀ ਅੱਜ ਦੀ ਮੀਟਿੰਗ ਸੀ, ਉਹਦੇ ਵਿੱਚ ਮਿਸਟਰ ਡੋਨਲਡ ਟਰੰਪ ਤੇ ਮਿਸਟਰ ਮਾਰਕ ਕਾਰਨੀ ਦੋਨਾਂ ਨੇ ਬੈਠ ਕੇ ਡਿਸਾਈਡ ਕੀਤਾ ਇੱਕ ਟਾਈਮ ਲਾਈਨ ਨੂੰ। ਉਹ ਕਹਿੰਦੇ 30 ਦਿਨਾਂ ਦੇ ਵਿੱਚ ਵਿੱਚ ਅਸੀਂ ਇਕਨੋਮਿਕ ਐਂਡ ਸਿਕਿਉਰਿਟੀ ਐਗਰੀਮੈਂਟ ਜਿਹੜਾ ਹੈ ਉਹ ਕਰ ਲਾਂਗੇ। ਹੁਣ ਉਮੀਦ ਇਹ ਕੀਤੀ ਜਾ ਰਹੀ ਹੈ ਕਿ 30 ਦਿਨਾਂ ਦੇ ਵਿੱਚ ਵਿੱਚ ਕੋਈ ਰਿਜ਼ਲਟ ਜਿਹੜਾ ਸਾਹਮਣੇ ਆਏਗਾ। ਮਿਸਟਰ ਡੋਨਲਡ ਟਰੰਪ ਨੇ ਵੈਸੇ ਤਾਂ 15 ਤਰੀਕ ਤੋਂ ਲੈ ਕੇ 17 ਤਰੀਕ ਤੱਕ ਇੱਥੇ ਅਲਬਰਟਾ ਦੇ ਵਿੱਚ ਰਹਿਣਾ ਸੀ, ਲੇਕਿਨ ਇੱਕ ਐਮਰਜੈਂਸੀ ਦੇ ਕਰਕੇ ਉਹਨਾਂ ਨੂੰ ਇੱਕ ਦਿਨ ਜਲਦੀ ਜਾਣਾ ਪੈ ਰਿਹਾ। ਅੱਜ ਸ਼ਾਮ 7:30 ਵਜੇ ਈਸਟਰਨ ਟਾਈਮ ਜਿਹੜਾ ਇੱਕ ਦਿਨ ਪਹਿਲਾਂ ਹੀ ਉਹ ਕੈਨੇਡਾ ਨੂੰ ਗੁੱਡ ਬਾਏ ਕਰਕੇ, G7 ਦੇ ਲੀਡਰਸ ਨੂੰ ਗੁੱਡ ਬਾਏ ਕਰਕੇ, ਉਹਨਾਂ ਨਾਲ ਡਿਨਰ ਕਰਨ ਤੋਂ ਬਾਅਦ ਉਹ ਚਲੇ ਜਾਣਗੇ। ਔਰ ਪੁੱਛਣ ਤੇ ਪਤਾ ਇਹ ਲੱਗਿਆ ਜੀ ਕਿ ਉਹ ਕਹਿੰਦੇ ਕਿ ਇੰਟਰਨੈਸ਼ਨਲ ਇਸ਼ੂਜ਼ ਨੇ, ਜਿਵੇਂ ਕਿ ਯੂਕਰੇਨ ਦੀ ਜਿਹੜੀ ਵਾਰ ਹੈ, ਉਸ ਦੀ ਕੋਈ ਖਾਸ ਮੀਟਿੰਗ ਹੈ, ਜਿਸ ਕਰਕੇ ਮਿਸਟਰ ਡੋਨਲਡ ਟਰੰਪ ਨੂੰ G7 ਦੀਆਂ ਅਗਲੀ ਇੱਕ ਦਿਨ ਦੀਆਂ ਮੀਟਿੰਗਸ ਨੂੰ ਖਾਰਜ ਕਰਕੇ ਵਾਪਸ ਅਮਰੀਕਾ ਜਾਣਾ ਪੈ ਰਿਹਾ। ਇੱਕ ਦਿਨ ਦੀ ਮੀਟਿੰਗ ਦੇ ਵਿੱਚ ਮਿਸਟਰ ਟਰੰਪ ਅਤੇ ਬ੍ਰਿਟੇਨ ਦੇ ਪ੍ਰਾਈਮ ਮਿਨਿਸਟਰ ਮਿਸਟਰ ਸਟਾਰਮਰ ਜਿਹੜੇ ਆ, ਉਹਨਾਂ ਦੇ ਵਿਚਾਲੇ ਡੀਲ ਜ਼ਰੂਰ ਹੋਈ ਹੈ। ਬ੍ਰਿਟਿਸ਼ ਕਾਰਸ ਦੇ ਉੱਪਰ ਜਿਹੜੀ ਟੈਰਿਫ ਸੀ, 25% ਤੋਂ ਘਟਾ ਕੇ ਹੁਣ 10% ਕਰ ਦਿੱਤਾ ਗਿਆ। ਲੇਕਿਨ ਕੈਨੇਡਾ ਤੇ ਅਮਰੀਕਾ ਦੀ ਡੀਲ ਹੁਣ ਅਗਲੇ 30 ਦਿਨਾਂ ਦੇ ਵਿੱਚ ਵਿੱਚ ਜਿਹੜੀ ਹੈਗੀ, ਟਾਈਮ ਲਾਈਨ ਦਿੱਤਾ ਗਿਆ, ਉਹਦੇ ਵਿੱਚ ਬਹੁਤ ਸਾਰੇ ਨਤੀਜੇ ਸਾਹਮਣੇ ਆਉਣਗੇ।